Kadah Parshad Di Deg ਦੀ ਸ਼ੁਰੂਆਤ ਕਦੋਂ, ਕਿਵੇਂ ਤੇ ਕਿਹੜੇ ਗੁਰੂ ਸਾਹਿਬਾਨਾਂ ਦੇ ਸਮੇਂ ਹੋਈ ਸੀ? ਸਭ ਤੋਂ ਪਹਿਲਾਂ ਕੜਾਹ ਪ੍ਰਸ਼ਾਦ ਦੀ ਦੇਗ ਕਦੋਂ ਤੇ ਕਿੱਥੇ ਬਣਾਈ ਗਈ ਸੀ? ਬਗਦਾਦ ਦੇ ਲੋਕ ਗੁਰੂ ਨਾਨਕ ਜੀ ਨੂੰ ਪੱਥਰ ਮਾਰਨ ਕਿਉਂ ਭੱਜੇ ਆਉਂਦੇ ਹਨ ਤੇ ਉਹ ਕੌਣ ਸੀ ਜਿਸ ਨੂੰ ਗੁਰੂ ਨਾਨਕ ਜੀ ਨੇ ਲੱਖਾਂ ਹੀ ਆਕਾਸ਼ ਤੇ ਲੱਖਾਂ ਹੀ ਪਤਾਲ ਦਿਖਾ ਦਿੱਤੇ ਸਨ? ਗੁਰੂ ਸਾਹਿਬ ਨੇ ਮੁਹੰਮਦ ਸਾਹਿਬ ਦੇ ਉਲਟ ਕਿਹੜੀ ਗੱਲ ਕਹੀ ਸੀ? ਇਹ ਸਭ ਸਵਾਲਾਂ ਦਾ ਜਵਾਬ ਜਾਣਨ ਲਈ ਵੀਡੀਓ ਅਖੀਰ ਤੱਕ ਜ਼ਰੂਰ ਦੇਖਿਓ ਜੀ ਤੇ ਹੁਣੇ ਹੀ ਇਸ ਵੀਡੀਓ ਨੂੰ ਇੱਕ ਲਾਈਕ ਕਰਕੇ ਇਸ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਗੁਰੂ ਨਾਨਕ ਸਾਹਿਬ ਜਦੋਂ ਬਗਦਾਦ ਜਾਂਦੇ ਹਨ ਤਾਂ ਉੱਥੇ ਸੰਗੀਤ ਦੀ ਮਨਾਹੀ ਹੁੰਦੀ ਹੈ, ਭਾਵ ਕਿ ਕੋਈ ਵੀ ਉੱਥੇ ਸੰਗੀਤ ਵਜਾ ਨਹੀਂ ਸਕਦਾ, ਸੁਣ ਨਹੀਂ ਸਕਦਾ ਤੇ ਗਾ ਨਹੀਂ ਸਕਦਾ। ਗੁਰੂ ਨਾਨਕ ਸਾਹਿਬ ਜੀ ਬਗਦਾਦ ਸ਼ਹਿਰ ਦੇ ਬਾਹਰ ਬੈਠ ਜਾਂਦੇ ਹਨ, ਉੱਥੇ ਰਾਤ ਰੁਕ ਕੇ ਆਰਾਮ ਕਰਦੇ ਹਨ ਤੇ ਫਿਰ ਜਦੋਂ ਅਗਲੇ ਦਿਨ ਫਜਰ ਦੀ ਨਮਾਜ਼ ਦਾ ਸਮਾਂ ਹੁੰਦਾ ਹੈ ਤਾਂ ਗੁਰੂ ਨਾਨਕ ਜੀ ਫਜਰ ਦੀ ਨਮਾਜ਼ ਤੋਂ ਪਹਿਲਾਂ ਉੱਠ ਕੇ ਭਾਈ ਮਰਦਾਨਾ ਜੀ ਨੂੰ ਕਹਿੰਦੇ ਹਨ ਕਿ ਭਾਈ ਮਰਦਾਨਾ ਜੀ, ਰਬਾਬ ਛੇੜੋ। ਤਾਂ ਭਾਈ ਮਰਦਾਨਾ ਜੀ ਕਹਿਣ ਲੱਗੇ ਕਿ ਗੁਰੂ ਜੀ, ਇੱਥੇ ਸੰਗੀਤ ਦੀ ਮਨਾਹੀ ਹੈ, ਆਪਾਂ ਇੱਥੇ ਸੰਗੀਤ ਨਹੀਂ ਵਜਾ ਸਕਦੇ। ਤਾਂ ਗੁਰੂ ਨਾਨਕ ਸਾਹਿਬ ਕਹਿਣ ਲੱਗੇ, ਤੁਸੀਂ ਰਬਾਬ ਵਜਾਓ, ਜਦੋਂ ਸੰਗੀਤ ਵੱਜੇਗਾ ਤਾਂ ਸੰਗੀਤ ਸੁਣ ਕੇ ਲੋਕ ਇਕੱਠੇ ਹੋਣਗੇ, ਜਦੋਂ ਉਹ ਕੋਈ ਸਵਾਲ ਕਰਨਗੇ ਤਾਂ ਉਸ ਦਾ ਜਵਾਬ ਅਸੀਂ ਖੁਦ ਦੇਵਾਂਗੇ। ਫਿਰ ਭਾਈ ਮਰਦਾਨਾ ਜੀ ਰਬਾਬ ਵਜਾਉਂਦੇ ਹਨ ਤੇ ਗੁਰੂ ਨਾਨਕ ਪਾਤਸ਼ਾਹ ਜੀ ਆਸਾ ਦੀ ਵਾਰ ਦਾ ਕੀਰਤਨ ਸ਼ੁਰੂ ਕਰਦੇ ਹਨ। ਉਸ ਸਮੇਂ ਬਗਦਾਦ ਸ਼ਹਿਰ ਦੇ ਵਿੱਚ ਇੱਕ ਬਹੁਤ ਹੀ ਪਹੁੰਚਿਆ ਹੋਇਆ ਪੀਰ ਰਹਿੰਦਾ ਸੀ, ਜਿਸ ਨੂੰ ਪੀਰ ਦਸਤਗੀਰ ਕਹਿੰਦੇ ਸਨ। ਜਦੋਂ ਉਸ ਨੂੰ ਪਤਾ ਲੱਗਿਆ ਕਿ ਸ਼ਹਿਰ ਦੇ ਬਾਹਰ ਦੋ ਲੋਕ ਬੈਠੇ ਹਨ ਤੇ ਉਹ ਸੰਗੀਤ ਵਜਾ ਰਹੇ ਹਨ, ਤਾਂ ਉਹ ਅੰਤਰ ਧਿਆਨ ਹੋ ਕੇ ਇਹ ਪਤਾ ਲਗਾਉਣ ਦੀ ਕੋਸ਼ਿਸ਼ ਕਰਦਾ ਹੈ ਕਿ ਇਹ ਲੋਕ ਕੌਣ ਹਨ। ਅੰਤਰ ਧਿਆਨ ਹੋਣ ਤੋਂ ਬਾਅਦ ਪੀਰ ਦਸਤਗੀਰ ਆਪਣੇ ਮੁਰੀਦਾਂ ਨੂੰ ਬੁਲਾਉਂਦਾ ਹੈ ਤੇ ਕਹਿੰਦਾ ਹੈ ਕਿ ਸ਼ਹਿਰ ਦੇ ਬਾਹਰ ਦੋ ਲੋਕ ਸੰਗੀਤ ਵਜਾ ਰਹੇ ਹਨ, ਉਹਨਾਂ ਕੋਲ ਜਾਓ ਤੇ ਉਹਨਾਂ ਨੂੰ ਸਮਝਾ ਕੇ ਆਓ ਕਿ ਇੱਥੇ ਸੰਗੀਤ ਵਜਾਉਣਾ ਮਨਾ ਹੈ। ਜਦੋਂ ਉਸਦੇ ਮੁਰੀਦ ਗੁਰੂ ਨਾਨਕ ਪਾਤਸ਼ਾਹ ਦੇ ਕੋਲ ਜਾਂਦੇ ਹਨ ਤਾਂ ਉਹ ਉਹਨਾਂ ਦੇ ਦਰਸ਼ਨ ਕਰਕੇ ਨਿਹਾਲ ਹੋ ਜਾਂਦੇ ਹਨ। ਉਹ ਵਾਪਸ ਆ ਕੇ ਦਸਤਗੀਰ ਨੂੰ ਦੱਸਦੇ ਹਨ ਕਿ ਉਸ ਦਾ ਨਾਮ ਗੁਰੂ ਨਾਨਕ ਹੈ ਤੇ ਉਹ ਇਸ ਤਰ੍ਹਾਂ ਲੱਗਦੇ ਹਨ ਕਿ ਜਿਵੇਂ ਖੁਦ ਖੁਦਾ ਧਰਤੀ ਤੇ ਆ ਗਿਆ ਹੋਵੇ। ਇਹ ਗੱਲ ਸੁਣ ਕੇ ਪੀਰ ਦਸਤਗੀਰ ਬਹੁਤ ਗੁੱਸਾ ਹੁੰਦਾ ਹੈ ਤੇ ਕਹਿੰਦਾ ਹੈ ਕਿ ਤੁਸੀਂ ਉਸ ਦੀ ਤੁਲਨਾ ਖੁਦਾ ਨਾਲ ਕਰ ਰਹੇ ਹੋ, ਜੋ ਕਿ ਹਜ਼ਰਤ ਮੁਹੰਮਦ ਦੇ ਬਿਲਕੁਲ ਉਲਟ ਬੋਲ ਰਿਹਾ ਹੈ। ਕਿਉਂਕਿ ਦਸਤਗੀਰ ਨੇ ਅੰਤਰ ਧਿਆਨ ਹੋ ਕੇ ਗੁਰੂ ਨਾਨਕ ਪਾਤਸ਼ਾਹ ਦੀ ਬਾਣੀ ਸੁਣ ਲਈ ਸੀ ਤੇ ਗੁਰੂ ਨਾਨਕ ਸਾਹਿਬ ਆਸਾ ਦੀ ਵਾਰ ਤੋਂ ਬਾਅਦ Japji Sahib ਦਾ ਪਾਠ ਸ਼ੁਰੂ ਕਰਦੇ ਹਨ, ਜਿਸ ਦੇ ਵਿੱਚ ਉਹ ਪੰਕਤੀ ਸੁਣਦਾ ਹੈ, ਪਤਾਲਾਂ ਪਤਾਲ ਲੱਖ ਅਗਾਸਾ ਅਗਾਸ, ਉੜਕ ਉੜਕ ਭਾਲ ਥਕੇ ਵੇਦ ਕਹਿਣ ਇੱਕ ਵਾਤ। ਇਹ ਪੰਕਤੀ ਸੁਣ ਕੇ ਦਸਤਗੀਰ ਕਹਿੰਦਾ ਹੈ, ਗੁਰੂ ਨਾਨਕ ਕੋਈ ਖੁਦਾ ਨਹੀਂ, ਕਿਉਂਕਿ ਉਹ ਹਜ਼ਰਤ ਮੁਹੰਮਦ ਦੇ ਬਿਲਕੁਲ ਉਲਟ ਬੋਲ ਰਿਹਾ ਹੈ। ਫਿਰ ਪੀਰ ਦਸਤਗੀਰ ਕਹਿੰਦਾ ਹੈ, ਹੱਥਾਂ ਦੇ ਵਿੱਚ ਇੱਟਾਂ ਰੋੜੇ ਚੱਕ ਲਓ ਤੇ ਚਲੋ ਉਸ ਕਾਫਰ ਕੋਲ ਚੱਲਦੇ ਹਾਂ ਤੇ ਜਾ ਕੇ ਉਸ ਨੂੰ ਇਸ ਦਾ ਮਤਲਬ ਪੁੱਛਦੇ ਹਾਂ। ਜੇਕਰ ਉਹ ਸਹੀ ਜਵਾਬ ਨਹੀਂ ਦੇ ਸਕਿਆ ਤਾਂ ਉੱਥੇ ਹੀ ਇੱਟਾਂ ਰੋੜੇ ਮਾਰ-ਮਾਰ ਕੇ ਉਹਨਾਂ ਨੂੰ ਮਾਰ ਦੇਵਾਂਗੇ। ਪੀਰ ਦਸਤਗੀਰ ਆਪਣੇ ਮੁਰੀਦਾਂ ਨਾਲ ਜਾ ਕੇ ਗੁਰੂ ਨਾਨਕ ਸਾਹਿਬ ਨੂੰ ਕਹਿੰਦਾ ਹੈ ਕਿ ਉਹ ਫਕੀਰਾ, ਤੂੰ ਕੀ ਅੱਤ ਚੁੱਕੀ ਹੈ? ਤੈਨੂੰ ਪਤਾ ਨਹੀਂ ਇੱਥੇ ਸੰਗੀਤ ਵਜਾਉਣਾ ਮਨਾ ਹੈ, ਹੁਣੇ ਹੀ ਇਸ ਰਬਾਬ ਨੂੰ ਬੰਦ ਕਰੋ। ਫਿਰ ਗੁਰੂ ਨਾਨਕ ਸਾਹਿਬ ਜੀ ਉਸ ਨੂੰ ਜਵਾਬ ਦਿੰਦੇ ਹਨ ਕਿ ਠੀਕ ਹੈ, ਮੈਂ ਇਹ ਸੰਗੀਤ ਬੰਦ ਕਰ ਦਿੰਦਾ ਹਾਂ, ਪਰ ਜਿਹੜਾ ਸੰਗੀਤ ਕੁਦਰਤ ਗਾ ਰਹੀ ਹੈ ਤੂੰ ਉਸ ਸੰਗੀਤ ਨੂੰ ਕਿਵੇਂ ਬੰਦ ਕਰੇਗਾ? ਗੁਰੂ ਨਾਨਕ ਸਾਹਿਬ ਜੀ ਕਹਿੰਦੇ ਹਨ ਕਿ ਇਹਨਾਂ ਚਲਦੀਆਂ ਹਵਾਵਾਂ ਵਿੱਚ ਸੰਗੀਤ ਹੈ, ਇਹਨਾਂ ਵਹਿੰਦੇ ਪਾਣੀਆਂ ਵਿੱਚ ਸੰਗੀਤ ਹੈ, ਪੱਤਿਆਂ ਦੇ ਸ਼ੋਰ ਅੰਦਰ ਸੰਗੀਤ ਹੈ। ਇੱਥੋਂ ਤੱਕ ਤੁਸੀਂ ਆਪਣੇ ਹੱਥ ਦੀ ਨਬਜ਼ ਨੂੰ ਧਿਆਨ ਨਾਲ ਸੁਣੋ, ਇਹ ਵੀ ਇੱਕ ਸੰਗੀਤ ਹੈ। ਇਹ ਸਭ ਇੱਕ ਸੁਰ, ਇੱਕ ਤਾਲ ਦੇ ਵਿੱਚ ਚੱਲ ਰਹੇ ਹਨ। ਤੇਰੇ ਦਿਲ ਦੀ ਧੜਕਣ ਵਿੱਚ ਸੰਗੀਤ ਹੈ, ਤੇਰੇ ਜੋ ਸਾਹ ਆ ਰਹੇ ਹਨ ਉਸ ਦੇ ਵਿੱਚ ਸੰਗੀਤ ਹੈ। ਹੁਣ ਤੁਸੀਂ ਦੱਸੋ ਇਹਨਾਂ ਨੂੰ ਕਿਵੇਂ ਬੰਦ ਕਰੋਗੇ? ਗੁਰੂ ਨਾਨਕ ਸਾਹਿਬ ਜੀ ਕਹਿਣ ਲੱਗੇ, ਇਹ ਸਭ ਪਰਮਾਤਮਾ ਨੇ ਇੱਕ ਸੁਰ, ਇੱਕ ਤਾਲ ਦੇ ਵਿੱਚ ਬਣਾਇਆ ਹੈ। ਹੁਣ ਜੇਕਰ ਤੇਰੇ ਦਿਲ ਦੀ ਧੜਕਣ ਤਾਲ ਤੋਂ ਬੇਤਾਲ ਹੋ ਜਾਵੇ ਤਾਂ ਤੂੰ ਬਿਮਾਰ ਹੋ ਜਾਵੇਂਗਾ। ਹੁਣ ਦੱਸੋ ਤੁਸੀਂ ਕਿੱਥੋਂ ਕਿੱਥੋਂ ਸੰਗੀਤ ਬੰਦ ਕਰੋਗੇ? ਇਹ ਸਭ ਸੁਣ ਕੇ ਦਸਤਗੀਰ ਦੀ ਅੱਖਾਂ ਖੁੱਲ੍ਹ ਜਾਂਦੀਆਂ ਹਨ, ਪਰ ਫਿਰ ਉਹ ਗੁਰੂ ਨਾਨਕ ਪਾਤਸ਼ਾਹ ਨੂੰ ਸਵਾਲ ਕਰਦਾ ਹੈ ਕਿ ਤੁਸੀਂ ਹਜ਼ਰਤ ਮੁਹੰਮਦ ਸਾਹਿਬ ਦੇ ਬਿਲਕੁਲ ਉਲਟ ਬੋਲ ਰਹੇ ਹੋ, ਕਿਉਂਕਿ ਹਜ਼ਰਤ ਮੁਹੰਮਦ ਨੇ ਕਿਹਾ ਹੈ 7 ਆਕਾਸ਼ ਹਨ, 7 ਪਤਾਲ ਹਨ, ਕੁੱਲ 14 ਲੋਕ ਦੱਸੇ ਹਨ ਉਹਨਾਂ ਨੇ, ਪਰ ਤੁਸੀਂ ਕਹਿ ਰਹੇ ਹੋ ਕਿ ਲੱਖਾਂ ਹੀ ਆਕਾਸ਼ ਹਨ ਤੇ ਲੱਖਾਂ ਹੀ ਪਤਾਲ ਹਨ। ਤਾਂ ਗੁਰੂ ਨਾਨਕ ਸਾਹਿਬ ਜੀ ਇਸ ਦਾ ਜਵਾਬ ਦਿੰਦੇ ਹਨ ਕਿ ਜੋ ਹਜ਼ਰਤ ਮੁਹੰਮਦ ਸਾਹਿਬ ਨੇ ਕਿਹਾ ਹੈ ਉਹ ਬਿਲਕੁਲ ਠੀਕ ਕਿਹਾ ਹੈ, ਪਰ ਜੋ ਮੈਂ ਕਹਿ ਰਿਹਾ ਹਾਂ ਉਹ ਵੀ ਗਲਤ ਨਹੀਂ। ਹਜ਼ਰਤ ਮੁਹੰਮਦ ਨੂੰ ਕੁੱਲ 14 ਲੋਕ ਦਿਖੇ ਹਨ, 7 ਉੱਪਰ ਤੇ 7 ਥੱਲੇ, ਪਰ ਮੈਨੂੰ ਲੱਖਾਂ ਦਿਖ ਰਹੇ ਹਨ, ਤਾਂ ਮੈਂ ਲੱਖਾਂ ਕਹਿ ਰਿਹਾ ਹਾਂ, ਫਿਰ ਇਸ ਵਿੱਚ ਗਲਤ ਕੀ ਹੈ? ਫਿਰ ਪੀਰ ਦਸਤਗੀਰ ਗੁਰੂ ਨਾਨਕ ਜੀ ਨੂੰ ਕਹਿੰਦਾ ਹੈ ਕਿ ਤੁਸੀਂ ਲੱਖਾਂ ਆਕਾਸ਼ ਤੇ ਲੱਖਾਂ ਪਤਾਲਾਂ ਦੀ ਗੱਲ ਕਰ ਰਹੇ ਹੋ, ਪਰ ਕੀ ਤੁਸੀਂ ਦਿਖਾ ਸਕਦੇ ਹੋ ਇਹ ਲੱਖਾਂ ਆਕਾਸ਼ ਤੇ ਲੱਖਾਂ ਪਤਾਲ? ਤਾਂ ਗੁਰੂ ਨਾਨਕ ਸਾਹਿਬ ਜੀ ਕਹਿੰਦੇ ਹਨ, ਠੀਕ ਹੈ, ਤੁਸੀਂ ਆਪਣਾ ਇੱਕ ਭਰੋਸੇਮੰਦ ਮੁਰੀਦ ਮੇਰੇ ਸਾਹਮਣੇ ਬਿਠਾ ਦਿਓ, ਮੈਂ ਉਸ ਨੂੰ ਲੱਖਾਂ ਆਕਾਸ਼ ਤੇ ਲੱਖਾਂ ਹੀ ਪਤਾਲ ਦਿਖਾ ਦਿੰਦਾ ਹਾਂ। ਤਾਂ ਦਸਤਗੀਰ ਨੇ ਕਿਹਾ, ਮੈਨੂੰ ਸਭ ਤੋਂ ਵੱਧ ਭਰੋਸਾ ਆਪਣੇ ਪੁੱਤਰ ਤੇ ਹੈ। ਫਿਰ ਗੁਰੂ ਨਾਨਕ ਸਾਹਿਬ ਜੀ ਉਸਦੇ ਪੁੱਤਰ ਨੂੰ ਸਾਹਮਣੇ ਬਿਠਾਉਂਦੇ ਹਨ ਤੇ ਕਹਿੰਦੇ ਹਨ ਕਿ ਪੁੱਤਰ, ਅੱਖਾਂ ਬੰਦ ਕਰ ਲਓ ਤੇ ਜੋ ਅਸੀਂ ਪੜ੍ਹਾਂਗੇ ਤੁਸੀਂ ਉਹੀ ਪੜ੍ਹਨਾ ਹੈ। ਤਾਂ ਗੁਰੂ ਨਾਨਕ ਸਾਹਿਬ ਜੀ Japji Sahib ਦਾ ਪਾਠ ਸ਼ੁਰੂ ਕਰਦੇ ਹਨ। ਸਰੀਰਕ ਤੌਰ ਤੇ ਤਾਂ ਉਹ ਦੋਨੇ ਉੱਥੇ ਹੀ ਬੈਠੇ ਸਨ, ਪਰ ਗੁਰੂ ਨਾਨਕ ਸਾਹਿਬ ਜੀ ਪੀਰ ਦਸਤਗੀਰ ਦੇ ਪੁੱਤਰ ਨੂੰ ਲੈ ਕੇ ਖੰਡਾਂ ਬ੍ਰਹਿਮੰਡਾਂ ਦੀ ਯਾਤਰਾ ਕਰ ਰਹੇ ਸਨ। ਸਾਰੀ ਯਾਤਰਾ ਕਰਨ ਤੋਂ ਬਾਅਦ ਜਦੋਂ ਗੁਰੂ ਨਾਨਕ ਸਾਹਿਬ ਜੀ ਪੀਰ ਦਸਤਗੀਰ ਦੇ ਪੁੱਤਰ ਨੂੰ ਲੈ ਕੇ ਸੱਚਖੰਡ ਪਹੁੰਚਦੇ ਹਨ, ਤਾਂ ਗੁਰੂ ਨਾਨਕ ਸਾਹਿਬ ਜੀ ਪੀਰ ਦਸਤਗੀਰ ਦੇ ਪੁੱਤਰ ਨੂੰ ਕਹਿੰਦੇ ਹਨ ਕਿ ਪੁੱਤਰਾ, ਇਹ ਕਲਯੁਗ ਹੈ, ਅੱਜ ਦੇ ਸਮੇਂ ਸਕਾ ਪਿਓ ਵੀ ਆਪਣੇ ਪੁੱਤਰ ਤੇ ਯਕੀਨ ਨਹੀਂ ਕਰਦਾ, ਉਹਨਾਂ ਸਭ ਨੂੰ ਯਕੀਨ ਦਿਵਾਉਣ ਲਈ ਆਪਾਂ ਇੱਥੋਂ ਕੋਈ ਵਸਤੂ ਲੈ ਕੇ ਜਾਵਾਂਗੇ ਤਾਂ ਜੋ ਉਹ ਯਕੀਨ ਕਰ ਲੈਣ ਕਿ ਆਪਾਂ ਖੰਡਾਂ ਬ੍ਰਹਮੰਡਾਂ ਦੀ ਯਾਤਰਾ ਕਰਕੇ ਆਏ ਹਾਂ। ਤਾਂ ਗੁਰੂ ਨਾਨਕ ਸਾਹਿਬ ਜੀ ਕਹਿੰਦੇ ਹਨ ਕਿ ਪੁੱਤਰਾ, ਹੱਥ ਅੱਗੇ ਕਰੋ। ਤਾਂ ਗੁਰੂ ਨਾਨਕ ਸਾਹਿਬ ਜੀ ਬਾਟੇ ਦੇ ਅੰਦਰ ਦੇਗ ਪ੍ਰਗਟ ਕਰਕੇ ਉਸਦੇ ਹੱਥ ਵਿੱਚ ਰੱਖ ਦਿੰਦੇ ਹਨ। ਫਿਰ ਜਦੋਂ ਇਹ ਵਾਪਸ ਧਰਤੀ ਤੇ ਆਉਂਦੇ ਹਨ ਤਾਂ ਪੀਰ ਦਸਤਗੀਰ ਦਾ ਪੁੱਤਰ ਅੱਖਾਂ ਖੋਲ੍ਹਦਿਆਂ ਹੀ ਰੌਲਾ ਪਾਉਣਾ ਸ਼ੁਰੂ ਕਰ ਦਿੰਦਾ ਹੈ, ਲੱਖਾਂ ਹੀ ਪਤਾਲ, ਲੱਖਾਂ ਹੀ ਆਕਾਸ਼, ਜਿਸ ਦਾ ਕੋਈ ਅੰਤ ਨਹੀਂ, guru nanak ਖੁਦ ਖੁਦਾ ਹੈ। ਜਿਹੜੀ ਦੇਗ ਬਾਟੇ ਅੰਦਰ ਪ੍ਰਗਟ ਕਰਕੇ ਗੁਰੂ ਨਾਨਕ ਸਾਹਿਬ ਜੀ ਸੱਚਖੰਡ ਤੋਂ ਲੈ ਕੇ ਆਏ ਸਨ, ਦਸਤਗੀਰ ਦਾ ਪੁੱਤਰ ਉਹ ਦੇਗ ਸਭ ਵਿੱਚ ਵਰਤਾਉਂਦਾ ਹੈ। ਦੇਗ ਛਕਣ ਤੋਂ ਬਾਅਦ ਦਸਤਗੀਰ ਕਹਿੰਦਾ ਹੈ ਕਿ ਇਹ ਵਸਤ ਕਭੀ ਚਖੀ ਨਹੀਂ, ਹੇ ਨਾਨਕ ਇਹ ਕਿਸ ਲੋਕ ਕੀ ਹੈ? ਤਾਂ ਗੁਰੂ ਨਾਨਕ ਸਾਹਿਬ ਜੀ ਕਹਿੰਦੇ ਹਨ ਕਿ ਇਹ ਧੁਰ ਦਰਗਾਹ ਦੀ ਵਸਤ ਹੈ। ਸੱਚਖੰਡ ਵਿੱਚ ਗੁਰੂ ਨਾਨਕ ਸਾਹਿਬ ਜੀ ਨੇ ਜੋ ਬਾਟੇ ਅੰਦਰ ਦੇਗ ਪ੍ਰਗਟ ਕੀਤੀ ਸੀ, ਇਹ ਉਹੀ ਦੇਗ ਹੈ ਜਿਸ ਨੂੰ ਅੱਜ ਆਪਾਂ ਕੜਾਹ ਪ੍ਰਸ਼ਾਦ ਦੇ ਨਾਮ ਨਾਲ ਜਾਣਦੇ ਹਾਂ। ਜਦੋਂ ਦਸਤਗੀਰ ਨੇ ਗੁਰੂ ਨਾਨਕ ਸਾਹਿਬ ਜੀ ਨੂੰ ਕਿਹਾ ਕਿ ਹੇ ਸੱਚੇ ਪਾਤਸ਼ਾਹ, ਜੇਕਰ ਇਹ ਦੇਗ ਦੁਬਾਰਾ ਬਣਾਉਣੀ ਹੋਵੇ ਤਾਂ ਗੁਰੂ ਨਾਨਕ ਸਾਹਿਬ ਜੀ ਉਸ ਕੋਲੋਂ ਖੰਡ, ਆਟਾ ਤੇ ਘਿਓ ਮੰਗਾਉਂਦੇ ਹਨ। ਤੇ ਫਿਰ ਬਗਦਾਦ ਦੀ ਧਰਤੀ ਤੇ ਪਹਿਲੀ ਵਾਰ ਕੜਾਹ ਪ੍ਰਸ਼ਾਦ ਦੀ ਦੇਗ ਬਣਾਈ ਗਈ ਤੇ ਵਰਤਾਈ ਗਈ। ਅੱਜ ਦੀ ਇਹ ਜਾਣਕਾਰੀ ਵਧੀਆ ਲੱਗੀ ਤਾਂ ਇਸ ਵੀਡੀਓ ਨੂੰ ਇੱਕ ਲਾਈਕ ਕਰਕੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ ਤੇ ਕਮੈਂਟ ਬਾਕਸ ਵਿੱਚ ਵਾਹਿਗੁਰੂ ਜੀ ਲਿਖ ਕੇ ਆਪਣੀ ਹਾਜ਼ਰੀ ਜ਼ਰੂਰ ਲਗਵਾਇਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।